ਸਬਰ ਨਹੀਂ ਹੈਗਾ।
ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਇਆ ਏ ਸੋਇਆਬੀਨ ਮਨਚੂਰੀਅਨ ਤੇ ਬਹੁਤ ਟੇਸਟੀ ਬਣਦਾ ਤੇ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਕਿੱਦਾਂ ਬਣਦਾ ਹੈ। ਚਿੱਲੀ ਚੰਕਸ ਬਣਾਉਣ ਲਈ ਜਾਂ ਸੋਇਆਬੀਨ ਮਨਚੂਰੀਅਨ ਬਣਾਉਣ ਲਈ ਇਹ ਆਪਾਂ ਜੀ ਇੱਕ ਕੋਲੀ ਲਏ ਹੈ ਸੋਇਆਬੀਨ ਵੜੀਆਂ ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਉਬਾਲਾਂਗੇ। ਇਹ ਦੇਖੋ ਜੀ, ਆਪਾਂ ਪਾਣੀ ਗਰਮ ਰੱਖਿਆ ਹੈ ਗੈਸ ਬਾਲ ਕੇ ਤੇ ਪਾਣੀ ਆਪਣਾ ਗਰਮ ਹੋ ਗਿਆ ਤੇ ਹੁਣ ਜਿਹੜੀਆਂ ਆਪਣੀਆਂ ਸੋਇਆਬੀਨ ਦੀਆਂ ਵੜੀਆਂ ਨੇ ਇਹ ਪਾਵਾਂਗੇ ਆਪਾਂ ਇਹਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਬੋਇਲ ਕਰ ਲਾਂਗੇ। ਦੇਖੋ ਜੀ, ਆਪਾਂ ਦੋ ਮਿੰਟ ਇਹਨਾਂ ਨੂੰ ਬੋਇਲ ਕਰ ਲਿਆ। ਇਹ ਆਪਣੀਆਂ ਵੜੀਆਂ ਜਿਹੜੀਆਂ ਬੋਇਲ ਹੋ ਗਈਆਂ, ਇਹ ਦੇਖੋ ਜੀ, ਤੇ ਗੈਸ ਨੂੰ ਆਪਾਂ ਆਫ ਕਰ ਦਾਂਗੇ ਤੇ ਹੁਣ ਆਪਾਂ ਇਹਨੂੰ ਕਿਸੇ ਛਾਨਣੀ ਦੇ ਵਿੱਚ ਪਾ ਕੇ ਰੱਖ ਦਾਂਗੇ ਤਾਂ ਕਿ ਜਿਹੜੇ ਇਹਨਾਂ ਦਾ ਸਾਰਾ ਪਾਣੀ ਹੈ ਉਹ ਛਣ ਜੇ। ਤੇ ਇਹ ਦੇਖੋ ਜੀ, ਵੜੀਆਂ ਦਾ ਪਾਣੀ ਜਿਹੜਾ ਆਪਾਂ ਨਿਚੋੜ ਲਿਆ ਜੀ, ਪਾਣੀ ਇਹਦਾ ਸਾਰਾ ਨਿਚੜ ਗਿਆ ਏ। ਤੇ ਆਪਾਂ ਬਹੁਤ ਜ਼ਿਆਦਾ ਇਹਨੂੰ ਐਦਾਂ ਹੱਥ ਨਾਲ ਬਹੁਤ ਜ਼ਿਆਦਾ ਨਹੀਂ ਐਦਾਂ ਦਬਾ ਕੇ ਪਾਣੀ ਇਹਦਾ ਕੱਢਾਂਗੇ, ਬਸ ਜਿੰਨਾ ਇਹਦਾ ਡਰੇਨ ਹੋ ਗਿਆ ਏ ਉਨਾ ਬਸ ਐਦਾਂ ਹੀ ਰੱਖਾਂਗੇ। ਹੁਣ ਇਹਦੇ ਵਿੱਚ ਪਾਇਆ ਜੀ ਆਪਾਂ ਇਹ ਗ੍ਰਾਈਂਡ ਕੀਤਾ ਇੱਕ ਚਮਚ ਅਦਰਕ ਤੇ ਲਸਣ, ਤੇ ਤੁਸੀਂ ਇਹਦਾ ਪੇਸਟ ਵੀ ਬਣਾ ਕੇ ਪਾ ਸਕਦੇ ਹੋ ਇਹਦਾ। ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਨਮਕ, ਇਹ ਆਪਾਂ ਇੱਕ ਚਮਚ ਪਾਇਆ ਹੈ, ਥੋੜਾ ਜਿਹਾ ਆਪਾਂ ਹੋਰ ਪਾਵਾਂਗੇ, ਥੋੜਾ ਜਿਹਾ ਪਾਇਆ ਜੀ ਆਪਾਂ ਗਰਮ ਮਸਾਲਾ। ਤੁਸੀਂ ਇੱਥੇ ਕਾਲੀ ਮਿਰਚ ਪਾ ਸਕਦੇ ਹੋ। ਤੇ ਅੱਧਾ ਕੁ ਚਮਚ ਇਹ ਪਾਈਏ ਜੀ ਆਪਾਂ ਪੀਸੀ ਲਾਲ ਮਿਰਚ। ਤੇ ਜੀ ਹੁਣ ਆਪਾਂ ਇੱਥੇ ਪਾਵਾਂਗੇ ਜੀ ਇਹਦੇ ਵਿੱਚ ਦੋ ਚਮਚ ਮੈਦਾ, ਤੇ ਤੁਸੀਂ ਇਹਦੀ ਜਗ੍ਹਾ ਤੇ ਕੋਰਨ ਫਲੋਰ, ਚਾਵਲ ਦਾ ਆਟਾ ਕੁਛ ਵੀ ਪਾ ਸਕਦੇ ਹੋ। ਤੇ ਇਹ ਆਪਾਂ ਕੋਟਿੰਗ ਲਈ ਇਹ ਦੋ ਚਮਚ ਪਾ ਰਹੇ ਹਾਂ ਜੀ ਆਪਾਂ ਮੈਦਾ। ਤੇ ਜੀ ਹੁਣ ਆਪਾਂ ਇੱਥੇ ਤੁਸੀਂ ਅੱਧਾ ਨਿੰਬੂ ਦਾ ਰਸ ਪਾ ਸਕਦੇ ਹੋ, ਤੇ ਜੇ ਨਿੰਬੂ ਦਾ ਰਸ ਨਹੀਂ ਪਾਣਾ ਤੇ ਤੁਸੀਂ ਇੱਕ ਚਮਚ ਇੱਥੇ ਵਿਨੇਗਰ ਪਾ ਦਿਓ ਖਟਾਸ ਲਈ। ਆਪਾਂ ਇੱਕ ਚਮਚ ਪਾਵਾਂਗੇ ਇਹਦੇ ਵਿੱਚ ਵਿਨੇਗਰ। ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਦਹੀਂ। ਇਹ ਦੇਖੋ ਜੀ, ਇਹ ਦੋ ਚਮਚ ਆਪਾਂ ਦਹੀਂ ਪਾਤੀ ਇਹਦੇ ਵਿੱਚ। ਤੇ ਹੁਣ ਆਪਾਂ ਇਹ ਸਾਰੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਵੀ ਇਹਨਾਂ ਦੇ ਉੱਪਰ ਜਿਹੜੀ ਕੋਟਿੰਗ ਹੈ ਚੰਗੀ ਤਰ੍ਹਾਂ ਹੋ ਜੇ। ਇਹ ਦੇਖੋ, ਐਦਾਂ ਆਪਾਂ ਹੱਥਾਂ ਦੇ ਨਾਲ ਐਦਾਂ ਇਹਨੂੰ ਮਿਕਸ ਕਰਕੇ ਤੇ ਆਪਾਂ ਇਹਨੂੰ ਪੰਦਰਾਂ ਮਿੰਟ ਲਈ ਐਦਾਂ ਹੀ ਰੱਖ ਦਾਂਗੇ। ਇਹ ਦੇਖੋ ਜੀ, ਇਹ ਆਪਾਂ ਜੀ ਇੱਕ ਪਿਆਜ਼ ਲਿਆ ਏ, ਇੱਕ ਟਮਾਟਰ, ਇੱਕ ਸ਼ਿਮਲਾ ਮਿਰਚ, ਦੋ ਹਰੀਆਂ ਮਿਰਚਾਂ, ਥੋੜੀ ਜੀ ਅਦਰਕ ਤੇ ਥੋੜੀ ਜੀ ਲਸਣ। ਆਪਾਂ ਸਾਰਿਆਂ ਨੂੰ ਇਹਨਾਂ ਦਾ ਛਿਲਕਾ ਉਤਾਰ ਕੇ ਧੋ ਕੇ ਤੇ ਇਹਨਾਂ ਨੂੰ ਆਪਾਂ ਇਦਾਂ ਪੀਸਾਂ ਦੇ ਵਿੱਚ ਕੱਟ ਲਿਆ। ਦੇਖੋ ਜੀ, ਆਪਾਂ ਗੈਸ ਔਨ ਕਰਕੇ ਉੱਪਰ ਤੇਲ ਰੱਖਿਆ ਸੀ, ਤੇਲ ਆਪਣਾ ਗਰਮ ਹੋ ਗਿਆ। ਆਪਾਂ ਗੈਸ ਨੂੰ ਸਿਮ ਤੇ ਕਰਤਾ ਕਿ ਤੇਲ ਥੋੜਾ ਜਿਹਾ ਠੰਡਾ ਹੋ ਜੇ। ਜਿਹੜੀਆਂ ਹੁਣ ਆਪਣੀਆਂ ਵੜੀਆਂ ਨੇ ਮੈਗਨੇਟ ਹੋਣ ਲਈ ਰੱਖੀਆਂ ਸੀ, ਤੇ ਇਹ ਦੇਖੋ ਜੀ, ਇਹ ਮੈਗਨੇਟ ਹੋ ਗਈਆਂ ਨੇ ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਤੇ ਫਰਾਈ ਆਪਾਂ ਇਹਨਾਂ ਨੂੰ ਮੀਡੀਅਮ ਗੈਸ ਤੇ ਕਰਾਂਗੇ। ਤੇ ਇਹ ਦੇਖੋ ਜੀ, ਇਹ ਆਪਾਂ ਇੱਦਾਂ ਵੜੀਆਂ ਤੇ ਇਹ ਦੇਖੋ ਜੀ, ਇਹ ਆਪਾਂ ਇੱਦਾਂ ਵੜੀਆਂ ਪਾ ਕੇ ਇਹਨਾਂ ਨੂੰ ਮੀਡੀਅਮ ਗੈਸ ਤੇ ਆਪਾਂ ਫਰਾਈ ਕਰਾਂਗੇ ਇੱਦਾਂ ਗੋਲਡਨ ਬਰਾਊਨ ਹੋਣ ਤੱਕ। ਤੇ ਤੁਸੀਂ ਜਿੱਦਾਂ ਮੇਰਾ ਫਰਾਈ ਪੈਨ ਛੋਟਾ ਹੈ, ਧਿਆਨ ਨਾਲ ਪਾਇਓ ਵੀ ਜਿੱਦਾਂ ਛਿੱਟੇ ਨਾ ਪੈਣ ਉੱਪਰ। ਤੁਸੀਂ ਕੜਾਈ ਜਾਂ ਵੱਡਾ ਫਰਾਈ ਪੈਨ ਲੈ ਕੇ ਉਹਦੇ ਵਿੱਚ ਵੀ ਫਰਾਈ ਕਰ ਸਕਦੇ ਹੋ। ਤੇ ਇਹ ਦੇਖੋ ਜੀ, ਆਪਾਂ ਇੱਦਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਤੇ ਇਹ ਦੇਖੋ ਜੀ, ਆਪਾਂ ਨੂੰ ਤਿੰਨ ਕੁ ਮਿੰਟ ਹੋ ਗਏ ਨੇ ਇੱਦਾਂ ਮੀਡੀਅਮ ਗੈਸ ਤੇ, ਤੇ ਆਪਾਂ ਇਹਨਾਂ ਨੂੰ ਇੱਦਾਂ ਫਰਾਈ ਕਰ ਲਿਆ ਏ। ਇਹ ਦੇਖੋ, ਤੇ ਹੁਣ ਆਪਾਂ ਇੱਦਾਂ ਇਹਨੂੰ ਪਲੇਟ ਦੇ ਵਿੱਚ ਕੱਢ ਲਾਂਗੇ। ਦੇਖੋ ਜੀ, ਜਿਹੜੀਆਂ ਬਾਕੀ ਵੜੀਆਂ ਨੇ ਆਪਾਂ ਉਹਨਾਂ ਨੂੰ ਵੀ ਇੱਦਾਂ ਹੀ ਫਰਾਈ ਕਰ ਲਾਂਗੇ ਸਾਰੀਆਂ ਨੂੰ। ਇਹ ਆਪਾਂ ਸਾਰੀਆਂ ਇੱਦਾਂ ਫਰਾਈ ਕਰ ਲਈਆਂ ਨੇ। ਆਪਾਂ ਫਰਾਈ ਪੈਨ ਰੱਖ ਕੇ ਇਹਦੇ ਵਿੱਚ ਤੇਲ ਪਾਇਆ, ਇਹ ਵਾਲਾ ਚਮਚ, ਡੇਢ ਕੁ ਚਮਚ ਤੇਲ ਪਾਇਆ ਇਹ ਵਾਲਾ। ਤੁਸੀਂ ਰਿਫਾਈਨਡ ਆਇਲ ਵੀ ਪਾ ਸਕਦੇ ਹੋ। ਆਪਾਂ ਜਿਹਦੇ ਵਿੱਚ ਵੜੀਆਂ ਫਰਾਈ ਕੀਤੀਆਂ ਨੇ ਉਹੀ ਲਿਆ ਏ ਜੀ। ਸਭ ਤੋਂ ਪਹਿਲੇ ਅੱਜ ਆਪਾਂ ਪਾਵਾਂਗੇ ਜੀ ਅਦਰਕ ਤੇ ਲਸਣ। ਇਹਨੂੰ ਆਪਾਂ ਇੱਦਾਂ ਹਲਕਾ ਜਿਹਾ ਭੁੰਨਾਂਗੇ ਤੇ ਗੈਸ ਨੂੰ ਆਪਾਂ ਫੁੱਲ ਤੇ ਹੀ ਰੱਖਾਂਗੇ, ਕਿਉਂਕਿ ਜਿਹੜੇ ਇੱਦਾਂ ਦਾ ਚਾਈਨੀ ਫੂਡ ਬਣਦੇ ਨੇ ਉਹਦੇ ਵਿੱਚ ਕਿਉਂਕਿ ਸਬਜ਼ੀਆਂ ਨੂੰ ਨਾ ਜ਼ਿਆਦਾ ਪਕਾਉਂਦੇ ਨੇ ਤੇ ਨਾ ਜ਼ਿਆਦਾ ਕੱਚਾ ਰੱਖਦੇ ਨੇ, ਤੇ ਇਸ ਲਈ ਆਪਾਂ ਮੀਡੀਅਮ ਗੈਸ ਤੇ ਹਲਕਾ ਜਿਹਾ ਭੁੰਨ ਲਿਆ ਜੀ। ਹੁਣ ਆਪਾਂ ਜਿਹੜੀ ਹਰੀ ਮਿਰਚ ਕੱਟੀ ਸੀਗੀ ਉਹ ਪਾਈ। ਹੁਣ ਪਾਵਾਂਗੇ ਜੀ ਆਪਾਂ ਪਿਆਜ਼। ਇਹ ਦੇਖੋ ਜੀ, ਇਹਨੂੰ ਵੀ ਹਲਕਾ ਜਿਹਾ ਭੁੰਨ ਲਾਂਗੇ। ਨਾਲ ਹੀ ਪਾ ਦਾਂਗੇ ਜੀ ਆਪਾਂ ਸ਼ਿਮਲਾ ਮਿਰਚ, ਟਮਾਟਰ। ਤੇ ਤੁਸੀਂ ਇੱਥੇ ਜੇ ਤੁਹਾਡੇ ਕੋਲ ਗਾਜਰ ਹੈਗੀ ਹੈ, ਬੀਨਸ ਹੈਗੀ, ਤੁਸੀਂ ਉਹ ਵੀ ਪਾ ਸਕਦੇ ਹੋ। ਇਹ ਦੇਖੋ ਜੀ, ਆਪਾਂ ਤੇਜ਼ ਗੈਸ ਤੇ ਇੱਦਾਂ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਿਆ ਇੱਕ ਦੋ ਮਿੰਟ। ਤੇ ਇਹ ਦੇਖੋ ਜੀ, ਆਪਾਂ ਦੋ ਕੁ ਮਿੰਟ ਇਹਨੂੰ ਭੁੰਨ ਲਿਆ ਏ। ਹੁਣ ਆਪਾਂ ਗੈਸ ਨੂੰ ਸਲੋ ਕੀਤਾ ਏ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਨਮਕ, ਤੇ ਨਮਕ ਆਪਾਂ ਬਿਲਕੁਲ ਥੋੜ੍ਹਾ ਜਿਹਾ ਪਾਵਾਂਗੇ, ਕਿਉਂਕਿ ਆਪਾਂ ਜਦੋਂ ਵੜੀਆਂ ਨੂੰ ਮੈਰੀਨੇਟ ਕੀਤਾ ਸੀ ਤੇ ਉਹਦੇ ਵਿੱਚ ਵੀ ਪਾਇਆ ਸੀਗਾ। ਹਲਕਾ ਜਿਹਾ ਨਮਕ ਪਾਵਾਂਗੇ ਤੇ ਥੋੜ੍ਹੀ ਜਿਹੀ ਤੁਸੀਂ ਇੱਥੇ ਕਸ਼ਮੀਰੀ ਲਾਲ ਮਿਰਚ ਪਾ ਦਿਓ, ਤੇ ਜੇ ਨਹੀਂ ਪਾਣੀ ਸਕਿਪ ਕਰ ਸਕਦੇ ਹੋ। ਥੋੜ੍ਹਾ ਇਹ ਪਾਇਆ ਜੀ ਆਪਾਂ ਗਰਮ ਮਸਾਲਾ ਮਿਕਸ। ਗੈਸ ਨੂੰ ਆਪਾਂ ਹੁਣ ਇੱਥੇ ਸਿਮ ਕਰ ਲਿਆ ਸੀਗਾ। ਤੇ ਇਹ ਦੇਖੋ ਜੀ, ਤੇ ਹੁਣ ਆਪਾਂ ਇਹ ਪਾਵਾਂਗੇ ਜੀ ਕੈਚਅਪ, ਟੋਮੈਟੋ ਕੈਚਅਪ। ਡੇਢ ਚਮਚ ਪਾਇਆ ਆਪਾਂ ਇਹ ਵਾਲਾ, ਵੱਡਾ ਚਮਚ। ਇਹ ਪਾਈ ਜੀ ਆਪਾਂ ਸੋਇਆ ਸੌਸ, ਤੇ ਤੁਸੀਂ ਇੱਥੇ ਸ਼ੇਜ਼ਵਾਨ ਸ਼ੇਜ਼ਵਾਨ ਚਟਨੀ ਹੁੰਦੀ ਜਿਹੜੀ, ਉਹ ਵੀ ਪਾ ਸਕਦੇ ਹੋ। ਇਹ ਦੇਖੋ ਜੀ, ਆਪਾਂ ਕਰਾਂਗੇ ਜੀ ਮਿਕਸ। ਤੇ ਹੁਣ ਜਿਹੜੀਆਂ ਆਪਾਂ ਆਪਣੀਆਂ ਜੀ ਵੜੀਆਂ ਰੱਖੀਆਂ ਸੀ ਫਰਾਈ ਕਰਕੇ, ਇਹ ਪਾਵਾਂਗੇ। ਇਹ ਆਪਣੇ ਕੋਲ ਛੋਟੀਆਂ ਵੜੀਆਂ ਸੀ, ਇਸ ਲਈ ਆਪਾਂ ਛੋਟੀਆਂ ਫਰਾਈ ਕੀਤੀਆਂ ਨੇ। ਤੇ ਜਿਹੜੀ ਸੋਇਆਬੀਨ ਵੱਡੀ ਹੁੰਦੀ ਹੈ, ਤੁਸੀਂ ਉਹ ਵਾਲੇ ਮਨਚੂਰੀਅਨ ਬਣਾਓ, ਵੱਡੇ ਬਣਨਗੇ।
ਐਦਾਂ ਆਪਾਂ ਜੀ ਇਹਨਾਂ ਨੂੰ ਮਿਕਸ ਕਰ ਲਾਂਗੇ। ਜੇ ਤੁਸੀਂ ਇਹਨਾਂ ਨੂੰ ਐਦਾਂ ਬਿਲਕੁਲ ਡਰਾਈ ਰੱਖਣਾ ਚਾਹੁੰਦੇ ਹੋ ਤਾਂ ਐਦਾਂ ਹੀ ਇਹਨੂੰ ਦੋ ਕੁ ਮਿੰਟ ਐਦਾਂ ਹੀ ਪਕਾ ਲਓ ਢੱਕ ਕੇ। ਜੇ ਤੁਸੀਂ ਥੋੜੀ ਜੀ ਗ੍ਰੇਵੀ ਬਣਾਉਣੀ ਹੈ ਤੇ ਇਹ 'ਚ ਆਪਾਂ ਥੋੜਾ ਜਿਹਾ ਦੋ ਤਿੰਨ ਚਮਚ ਪਾਣੀ ਪਾਵਾਂਗੇ। ਤੇ ਇਹ ਦੇਖੋ ਜੀ, ਇਹ ਚਟਨੀ ਵਾਲੀ ਕੈਚਅਪ ਵਾਲੀ ਜਿਹੜੀ ਕੌਲੀ ਸੀ, ਉਹ 'ਚ ਆਪਾਂ ਥੋੜਾ ਜਿਹਾ ਪਾਣੀ ਲੈ ਲਿਆ। ਇਹ ਆਪਾਂ ਪਾਣੀ ਪਾਤਾ ਜੀ ਇਹਦੇ ਵਿੱਚ। ਇਹ ਦੇਖੋ, ਆਪਾਂ ਕਰਤਾ ਜੀ ਮਿਕਸ ਤੇ ਹੁਣ ਇਹਨੂੰ ਢੱਕ ਕੇ ਆਪਾਂ ਦੋ ਤਿੰਨ ਮਿੰਟ ਲਈ ਪਕਾ ਲਾਂਗੇ। ਤੇ ਇਹ ਦੇਖੋ ਜੀ, ਇਹ ਆਪਾਂ ਦੋ ਕੁ ਮਿੰਟ ਪਕਾ ਲਿਆ ਢੱਕ ਕੇ, ਗੈਸ ਨੂੰ ਆਪਾਂ ਆਫ ਕਰਤਾ। ਇਹ ਆਪਣੇ ਸੋਇਆ ਚਿੱਲੀ ਚੰਕਸ ਬਣ ਕੇ ਤਿਆਰ ਨੇ, ਜਾਂ ਮਨਚੂਰੀਅਨ ਕਹਿ ਲਓ। ਤੇ ਇਹ ਦੇਖੋ ਜੀ, ਇਹ ਆਪਣੇ ਤਿਆਰ ਨੇ। ਤੇ ਤੁਸੀਂ ਹੁਣ ਇਹਨੂੰ ਇਹਨੂੰ ਹਰੇ ਇਹਦੇ ਉੱਪਰ ਥੋੜਾ ਜਿਹਾ ਹਰਾ ਧਨੀਆ ਵੀ ਪਾ ਸਕਦੇ ਹੋ ਗਾਰਨਿਸ਼ ਲਈ। ਜੇ ਹਰਾ ਪਿਆਜ਼ ਹੈਗਾ, ਹਰਾ ਪਿਆਜ਼ ਵੀ ਕੱਟ ਕੇ ਪਾ ਸਕਦੇ ਹੋ। ਤੇ ਇਹ ਦੇਖੋ ਜੀ, ਇਹ ਆਪਣੇ tasty tasty chilli soya chunks ਜਾਂ ਮਨਚੂਰੀਅਨ ਬਣ ਕੇ ਤਿਆਰ ਨੇ ਜੀ। ਤੇ ਇਹ ਬਹੁਤ ਹੀ ਤੁਸੀਂ ਇੱਥੇ ਹਰੇ ਧਨੀਏ ਨਾਲ ਜਾਂ ਹਰੇ ਪਿਆਜ਼ ਨਾਲ ਗਾਰਨਿਸ਼ ਕਰ ਸਕਦੇ ਹੋ ਤੇ ਇਹ ਬਹੁਤ ਹੀ ਟੇਸਟੀ ਬਣਦੇ ਨੇ। ਤੇ ਜੇ ਤੁਹਾਨੂੰ ਜ਼ਿਆਦਾ ਕਲਰ ਔਰੇਂਜ ਚਾਹੀਦਾ ਤਾਂ ਤੁਸੀਂ ਜਿਹੜੀ ਆਪਾਂ ਕਲਰ ਮਿਰਚ ਪਾਉਂਦੇ ਆ, ਕਸ਼ਮੀਰੀ ਲਾਲ ਮਿਰਚ, ਉਹ ਤੁਸੀਂ ਥੋੜੀ ਜ਼ਿਆਦਾ ਪਾ ਸਕਦੇ ਹੋ, ਆਪਾਂ ਘੱਟ ਹੀ ਪਾਈਏ ਤੇ ਉਹਦੇ ਨਾਲ ਕਲਰ ਥੋੜਾ ਜਿਹਾ ਮਤਲਬ ਡਾਰਕ ਆ ਜਾਏਗਾ ਇਹਦਾ। ਤੇ ਇਹ ਬਹੁਤ ਹੀ ਟੇਸਟੀ ਬਣਦੇ ਨੇ, ਤੁਸੀਂ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ। ਜਦੋਂ ਬੱਚੇ ਸਨੈਕਸ ਵਗੈਰਾ ਮੰਗਦੇ ਨੇ ਤਾਂ ਤੁਸੀਂ ਉਹਨਾਂ ਨੂੰ ਘਰ ਹੀ ਬਣਾ ਕੇ ਦੇ ਸਕਦੇ ਹੋ ਤੇ ਬਹੁਤ ਜਲਦੀ ਬਣ ਜਾਂਦੇ ਨੇ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ। ਤੇ ਜਿਹੜੀਆਂ ਸੋਇਆਬੀਨ ਦੀਆਂ ਵੜੀਆਂ ਨੇ, ਇਹ ਬਹੁਤ ਵਧੀਆ ਚੀਜ਼ ਹੈ ਤੇ ਇਹ ਬੱਚਿਆਂ ਨੂੰ ਆਪਾਂ ਨੂੰ ਦੇਣੀ ਚਾਹੀਦੀ, ਵੱਡਿਆਂ ਨੂੰ ਵੀ ਖਾਣੀਆਂ ਚਾਹੀਦੀਆਂ ਨੇ, ਬੱਚਿਆਂ ਨੂੰ ਵੀ ਦੇਣੀਆਂ ਚਾਹੀਦੀਆਂ ਨੇ। ਇਸ ਦੀ ਬਣਾ ਕੇ ਜ਼ਰੂਰ ਦੇਖਿਓ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਰ ਮਿਲਾਂਗੇ ਅਗਲੀ ਵੀਡੀਓ।